ਫਿਰ ਪੜ੍ਹਦੇ ਹੁੰਦੇ ਭਾਈ ਅਮਰੀਕ ਸਿੰਘ ਨੂੰ ਧਾਰਨਾ। ਡੁੱਬ ਜਾਣਗੇ ਜਿਨ੍ਹਾਂ ਦੇ ਸਿਰ ਭਾਰੇ, ਹੌਲੇ ਹੌਲੇ ਤਰ ਜਾਣਗੇ। ਡੁੱਬ ਜਾਣਗੇ ਜਿਨ੍ਹਾਂ ਦੇ ਸਿਰ ਭਾਰੇ, ਹੌਲੇ ਹੌਲੇ ਤਰ ਜਾਣਗੇ। ਡੁੱਬ ਜਾਣਗੇ ਜਿਨ੍ਹਾਂ ਦੇ ਸਿਰ ਭਾਰੇ, ਜਿਨ੍ਹਾਂ ਦੇ ਸਿਰ ਭਾਰੇ, ਹੌਲੇ ਹੌਲੇ ਤਰ ਜਾਣਗੇ। ਡੁੱਬ ਜਾਣਗੇ ਜਿਨ੍ਹਾਂ ਦੇ ਸਿਰ ਭਾਰੇ, ਹੌਲੇ ਹੌਲੇ ਤਰ ਜਾਣਗੇ। ਕਬੀਰ ਬੇੜਾ ਜਰਜਰਾ ਡੁੱਬੇ ਛੇਕ ਹਜ਼ਾਰ, ਹਰਵੇ ਹਰਵੇ ਤਿਰ ਗਏ ਡੁੱਬੇ ਜਿਨ ਸਿਰ ਭਾਰ। ਹਰਵੇ ਹਰਵੇ ਤਿਰ ਗਏ ਡੁੱਬੇ ਜਿਨ ਸਿਰ ਭਾਰ। ਉਹ ਭਾਰ ਜੇ ਮਹਾਂਪੁਰਸ਼ਾਂ ਦੇ ਬਚਨ ਕਮਾਉਂਦਾ ਤੇ ਉਹ ਭਾਰ ਨਹੀਂ ਸੀ ਪਾਉਂਦਾ ਇਹ ਬੇੜੀ ਵਿੱਚ, ਪਰ ਤਰ ਜਾਣਾ ਸੀ ਇਹਨੇ।
ਤਰਨ ਵਾਲੇ ਤਾਰਨ ਵਾਲੇ ਤਾਰ ਦਿੰਦੇ ਨੇ, ਪਰ ਜੇ ਤਰਨ ਵਾਲੇ ਹੀ ਨਾ ਤਰਨਾ ਚਾਹੇ ਭਾਈ, ਫਿਰ ਕਬੀਰ ਸਾਹਿਬ ਜੀ ਨੂੰ ਵਚਨ ਤਦੇ ਉਹਨਾਂ ਨੇ ਲਿਖਿਆ ਨਾ, ਸਾਚਾ ਸਤਿਗੁਰ ਕਿਆ ਕਰੇ, ਵੀ ਪੂਰਾ ਗੁਰੂ ਵੀ ਕੀ ਕਰੇਗਾ। ਜੋ ਸਿੱਖਾਂ ਮੈਂ ਚੂਕ ਅੰਧੇ ਏਕ ਨਾ ਲਾਗਈ, ਜੋ ਬਾਂਸ ਵਜਾਈ ਫੂਕ। ਬਾਂਸ ਦੇ ਵਿੱਚ ਫੂਕ ਮਾਰੋ, ਰੁਕਦੀ ਨਹੀਂ ਹੈ, ਸਾਰ ਪਾਰ ਨਿਕਲ ਜਾਂਦੀ ਹੈ। ਇਸੇ ਤਰ੍ਹਾਂ ਤੋਂ ਮਨਮੁਖ ਜਿਹੜੇ ਕਹਿੰਦੇ ਜੀ, ਜਿਹੜੇ ਕੰਨ ਦੋ ਤਾਂ ਹੀ ਲਾਏ ਨੇ ਵੀ ਇੱਧਰੋਂ ਪਾਓ ਤੇ ਇੱਧਰੋਂ ਕੱਢ ਦਿਓ, ਪਰ ਹਿਰਦੇ ਵਿੱਚ ਕੋਈ ਟਿਕ ਜਾਵੇ, ਨਹੀਂ ਤਾਂ ਬਾਂਸ ਵਾਂਗੂ ਫੂਕ ਹੀ ਹੈ ਫਿਰ, ਜੇ ਕੋਈ ਟਿਕਿਆ ਨਹੀਂ ਹੈ। ਨਹੀਂ ਤਾਂ ਫਿਰ ਮਹਾਰਾਜ ਦਾ ਨਾਮ ਪਾਤਸ਼ਾਹ ਮਹਾਰਾਜ ਦਾ ਬਚਨ ਹੈ, ਮਨ ਮੂਰਖ ਮੇਰਾ ਨਾ ਸਮਝੇ, ਮਨ ਮੂਰਖ ਮੇਰਾ ਨਾ ਸਮਝੇ, ਮਨ ਮੂਰਖ ਮੇਰਾ ਨਾ ਸਮਝੇ, ਮਨ ਮੂਰਖ ਮੇਰਾ ਨਾ ਸਮਝੇ। ਗੱਜ ਕੇ ਸਾਰੀਆਂ ਬੀਬੀਆਂ, ਮਨ ਮੂਰਖ ਮੇਰਾ ਨਾ ਸਮਝੇ, ਮੂਰਖ ਮੇਰਾ ਨਾ ਸਮਝੇ। ਗੁਰਬਾਣੀ ਸਮਝਾਵੇ, ਮਨ ਮੂਰਖ ਮੇਰਾ ਨਾ ਸਮਝੇ, ਮੂਰਖ ਮੇਰਾ ਨਾ ਸਮਝੇ, ਗੁਰਬਾਣੀ ਮਨ ਮੂਰਖ ਅਜਹੂ ਨ ਸਮਝਤ, ਸਿੱਖ ਦੇ ਹਰ ਨੀਤ। ਨਿਤ ਸਿੱਖਿਆ ਦੇ ਦੇ ਥੱਕੇ ਮਹਾਰਾਜ ਕਹਿੰਦੇ, ਇਹ ਨਾ ਸਮਝਿਆ। ਨਾਨਕ ਭਵਜਲ ਪਾਰ ਪਰੈ, ਜੋ ਗਾਵੇ ਪ੍ਰਭ ਕੇ ਗੀਤ। ਜੇ ਗੀਤ ਗਾਏਗਾ ਤਾਂ ਜੇ ਬਾਣੀ ਦਾ ਗੁਰੂ ਦਾ ਬਚਨ ਮੰਨੇਗਾ, ਤੇ ਜੇ ਬਚਨ ਹੀ ਨਹੀਂ ਮੰਨਿਆ ਤੇ ਗੀਤ ਕਿਹਨੇ ਗਾਉਣੇ ਹੈ? ਇਹ ਤਾਂ ਕੋਈ ਮਤਲਬ ਹੀ ਨਹੀਂ ਹੈ। ਇਹ ਤਾਂ ਜਿਹੋ ਜਿਹਾ ਜੀਵਨ ਹੈ ਤੇ ਉਹੀ ਰਹਿ ਗਿਆ ਫਿਰ ਤਾਂ। ਆਵਨ ਆਏ ਸਿਸਟਮ ਹੈ, ਆਏ ਜ਼ਰੂਰ ਨੇ ਪਰ ਬਿਨ ਬੂਝੇ ਪਸ਼ੂ ਢੋਰ, ਪਸ਼ੂ ਨੇ ਉਹ, ਢੋਰ ਖੋਤੇ ਨੇ, ਉਹ ਭਾਰ ਹੀ ਢੋਂਦੇ ਨੇ ਜ਼ਿੰਦਗੀ ਦਾ, ਜਨਮ ਤੋਂ ਮਰਨ ਤੱਕ ਭਾਰ ਹੀ ਢੋਂਦੇ ਨੇ।
ਬਿਨ ਬੂਝੇ ਪਸ਼ੂ ਢੋਰ, ਨਾਨਕ ਗੁਰਮੁਖ ਸੋ ਬੁਝੈ ਜਾ ਕੈ ਭਾਗ ਮਥੋਰ। ਬਿਨ ਬੂਝੇ ਪਸ਼ੂ, ਪਸ਼ੂਆਂ ਦਾ ਦਰਜਾ ਦਿੱਤਾ ਮਹਾਰਾਜ ਜੀ ਨੇ ਉਹਨਾਂ ਨੂੰ, ਜਿਨ੍ਹਾਂ ਨੇ ਬੁੱਝਿਆ ਨਹੀਂ ਗੁਰੂ ਨੂੰ, ਬੁੱਝਿਆ ਨਹੀਂ ਗੁਰਮਤਿ ਨੂੰ, ਬੁੱਝਿਆ ਨਹੀਂ ਹੁਕਮ ਨੂੰ। ਨਾਨਕ ਹੁਕਮ ਹੈ ਜੇ ਬੁੱਝੈ, ਜੇ ਬੁੱਝ ਲੈਂਦਾ ਤਾਂ ਹਉਮੈ ਕਹੈ ਨਾ ਕੋਇ। ਪਰ ਫਿਰ ਤਾਂ ਪਸ਼ੂ ਹੀ ਹੋਏ ਨਾ, ਸੇ ਪਸ਼ੂਆ ਸੇ ਢੋਰ ਜੀਉ। ਇਹ ਮਹਾਰਾਜ ਦਾ ਬਚਨ।